ਅੱਜ ਅਸੀਂ ਆਦਰਸ਼ ਨਗਰ ਦੇ ਵਿੱਚ ਗਾਬਾ ਕਲੋਨੀ ਦੇ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਹੱਕ ਵਿੱਚ ਲੋਕਾਂ ਕੋਲੋਂ ਵੋਟਾਂ ਮੰਗ ਰਹੇ ਹਾਂ। ਮੈਡਮ ਉਹਨਾਂ ਨੇ ਸਾਡੀ ਗਾਬਾ ਕਲੋਨੀ ਦੇ ਵਿੱਚ ਕਿਸੇ ਵੇਲੇ ਇਦਾਂ ਦਾ ਸੜਕਾਂ ਖਰਾਬ ਸੀਗੀਆਂ ਕਿ ਲੋਕੀ ਕੋਈ ਆਂਦੇ ਨਹੀਂ ਸੀ ਇੱਧਰ, ਜਿਹੜੇ ਰਹਿੰਦੇ ਵੀ ਸੀ ਉਹ ਵੀ ਬੜੀ ਮੁਸ਼ਕਲ ਦੇ ਨਾਲ ਇੱਧਰ ਆਂਦੇ ਸੀ। ਉਹਨਾਂ ਨੇ ਇਸ ਕਲੋਨੀ ਦਾ ਪੂਰਾ ਨਰਕ ਕੱਢਿਆ, ਰੋਡ ਪੱਕੀਆਂ ਬਣਵਾਈਆਂ ਤੇ ਅਸੀਂ ਉਹਨਾਂ ਦੇ ਹੱਕ ਵਿੱਚ ਅੱਜ ਫਿਰ ਦੁਬਾਰਾ ਲੋਕਾਂ ਨੂੰ ਅਪੀਲ ਕਰਨ ਆਏ ਆ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਆਪਣੀਆਂ ਵੋਟਾਂ ਪਾ ਕੇ ਕਾਮਯਾਬ ਬਣਾਓ। ਪਾਣੀ ਸੀਵਰੇਜ ਦਾ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਉਹਨਾਂ ਨੇ ਇੱਥੇ ਲੋਕਾਂ ਨੂੰ ਪ੍ਰਬੰਧ ਕਰਕੇ ਦਿੱਤਾ ਆ। ਅਸੀਂ ਮੈਡਮ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਵੋਟਾਂ ਪਾ ਕੇ ਇਸ ਵਾਰ ਵੀ ਕਾਮਯਾਬ ਬਣਾਓ। ਅੱਜ ਅਸੀਂ ਆਦਰਸ਼ ਨਗਰ ਦੇ ਵਿੱਚ ਗਾਬਾ ਕਲੋਨੀ ਦੇ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਹੱਕ ਵਿੱਚ ਲੋਕਾਂ ਕੋਲੋਂ ਵੋਟਾਂ ਮੰਗ ਰਹੇ ਹਾਂ। ਮੈਡਮ ਉਹਨਾਂ ਨੇ ਸਾਡੀ ਗਾਬਾ ਕਲੋਨੀ ਦੇ ਵਿੱਚ ਕਿਸੇ ਵੇਲੇ ਇਦਾਂ ਦਾ ਸੜਕਾਂ ਖਰਾਬ ਸੀਗੀਆਂ ਕਿ ਲੋਕੀ ਕੋਈ ਆਂਦੇ ਨਹੀਂ ਸੀ ਇੱਧਰ, ਜਿਹੜੇ ਰਹਿੰਦੇ ਵੀ ਸੀ ਉਹ ਵੀ ਬੜੀ ਮੁਸ਼ਕਲ ਦੇ ਨਾਲ ਇੱਧਰ ਆਂਦੇ ਸੀ। ਉਹਨਾਂ ਨੇ ਇਸ ਕਲੋਨੀ ਦਾ ਪੂਰਾ ਨਰਕ ਕੱਢਿਆ, ਰੋਡ ਪੱਕੀਆਂ ਬਣਵਾਈਆਂ ਤੇ ਅਸੀਂ ਉਹਨਾਂ ਦੇ ਹੱਕ ਵਿੱਚ ਅੱਜ ਫਿਰ ਦੁਬਾਰਾ ਲੋਕਾਂ ਨੂੰ ਅਪੀਲ ਕਰਨ ਆਏ ਆ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਆਪਣੀਆਂ ਵੋਟਾਂ ਪਾ ਕੇ ਕਾਮਯਾਬ ਬਣਾਓ। ਪਾਣੀ ਸੀਵਰੇਜ ਦਾ।